ਹਾਂਜੀ ਦੋਸਤੋ, ਅੱਜ ਆਪਾਂ ਸਬਜ਼ੀ ਮੰਡੀ ਦੇ ਬੈਕ ਸਾਈਡ ਸਰਦੂਲਗੜ੍ਹ ਵਿਖੇ ਪਹੁੰਚੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਜੋ ਸਾਡੇ ਵੀਰ ਖੜੇ ਹੋਏ ਨੇ। ਸੋ ਇਹਨਾਂ ਵੀਰਾਂ ਵੱਲੋਂ ਜੋ ਲੋੜਵੰਦ ਸੇਵਾ ਟਰੱਸਟ, ਜੋ ਨਵੀਂ ਇੱਕ ਟਰੱਸਟ ਦਾ ਸੰਗਠਨ ਕੀਤਾ ਗਿਆ ਹੈ। ਸੋ ਇਹਨਾਂ ਵੀਰਾਂ ਵੱਲੋਂ ਜੋ ਤੁਸੀਂ ਦੇਖ ਰਹੇ ਹੋ, ਜੋ ਇੱਧਰ ਸਾਡੇ ਮਾਤਾ ਜੀ ਖੜੇ ਨੇ, ਸਾਡੇ ਬਾਪੂ ਜੀ ਖੜੇ ਨੇ, ਇਹਨਾਂ ਨੂੰ ਜੋ ਪੱਖਾ ਦਿੱਤਾ ਗਿਆ ਹੈ, ਜੋ ਇੱਕ ਗਰਮੀ ਦਾ ਤੋਹਫਾ ਦਿੱਤਾ ਗਿਆ ਹੈ, ਜੋ ਕਿ ਗਰਮੀ ਦੇ ਦਿਨਾਂ ਦੇ ਵਿੱਚ ਪੱਖੇ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ, ਜਾਂ ਮੱਛਰ ਤੋਂ ਲਾ ਲਈਏ ਜਾਂ ਗਰਮੀ ਤੋਂ ਬਚਣ ਲਈ। ਹਾਂਜੀ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਟਰੱਸਟ ਆਪਾਂ ਕਦੋਂ ਤੋਂ ਬਣਾਈ ਹੈ ਤੇ ਕਿਸ ਕਿਸ ਦਾ ਇਸ ਦੇ ਵਿੱਚ ਸਹਿਯੋਗ ਮਿਲ ਰਿਹਾ ਹੈ, ਹੋਰ ਆਪਣੇ ਨਾਲ ਕਿਹੜੇ ਕਿਹੜੇ ਆਪਣੇ ਨਾਲ ਜਿਹੜੇ ਨੌਜਵਾਨ ਜੁੜੇ ਹੋਏ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇਹ ਲੋੜਵੰਦ ਸੇਵਾ ਟਰੱਸਟ ਸਾਨੂੰ ਹੋ ਗਏ ਹਫਤਾ ਹਫਤਾ ਅਸੀਂ ਬਣਾਈ ਹੋਈ ਆ, ਹਫਤਾ ਲੱਗ ਗਿਆ ਸਾਨੂੰ। ਤੇ ਸਾਡੇ ਕੁਝ ਵੀਰ ਨੇ, ਭਰਾ ਨੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਸੇਵਾ ਇਹਨਾਂ ਨੂੰ ਕੀਤੀ ਹੈ। ਤੇ ਸਾਡੀ ਇਹ ਟਰੱਸਟ ਸੇਵਾ ਟਰੱਸਟ ਵੱਲੋਂ ਲੋੜਵੰਦ ਪਰਿਵਾਰਾਂ ਲਈ ਤੇ ਅਸੀਂ ਸ਼ੁਰੂ ਕੀਤੀ ਹੈ ਇਹਨਾਂ ਨੂੰ। ਤੇ ਕਹਿਣ ਦਾ ਮਤਲਬ ਸਾਡਾ ਸਹਿਯੋਗ ਦਿਓ, ਅਸੀਂ ਚੰਗੇ ਕੰਮ ਲਈ ਤੁਰੇ ਹਾਂ ਤੇ ਪ੍ਰਮਾਤਮਾ ਕਰੇ ਤਰੱਕੀ ਬਖਸ਼ਣ। ਤੇ ਇਹਨਾਂ ਨੂੰ ਸੇਵਾ ਅਸੀਂ ਦਾਨ ਕੀਤੀ ਹੈ ਤੇ ਸਾਰੇ ਵੀਰਾਂ ਨੂੰ ਕੇ ਬੇਨਤੀ ਹੈ, ਇਸ ਨੂੰ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਅਸੀਂ ਗਰੀਬਾਂ ਦੀ ਹੈਲਪ ਕਰਨੀ ਹੈ, ਠੀਕ ਹੈ ਜੀ। ਤੇ।